ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਨਾ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਪਾਈ, ਤੇ ਮੇਰੇ ਬਹੁਤ ਸਾਰੇ ਭੈਣ ਭਰਾਵਾਂ ਦੇ ਹਨਾ ਕਮੈਂਟ ਆ ਰਹੇ ਸੀਗੇ ਵੀ ਤੁਸੀਂ ਵੀਡੀਓ ਪਾਈ ਨਹੀਂ, ਇੰਨੇ ਦਿਨ ਹੋ ਗਏ, ਵੀ ਸਭ ਠੀਕ ਆ? ਠੀਕ ਤਾਂ ਵੀਰੇ ਬਸ ਹਨਾ ਵੀ ਘਰੇ ਤਾਂ ਚਲੋ ਵਧੀਆ ਸਾਰੇ। ਤੇ ਇੱਕ ਤਾਂ ਤੁਸੀਂ ਹਨਾ ਦੇਖ ਹੀ ਰਹੇ ਹੋ ਕਿੰਨੇ ਦਿਨਾਂ ਤੋਂ ਜਿਹੜੇ ਆਪਣੇ ਪੰਜਾਬ ਦੇ ਹਾਲਾਤ ਹੋ ਰਹੇ ਆ, ਤੇ ਮਾਝੇ ਵੱਲ ਹਨਾ ਪਾਣੀ ਪਾਣੀ ਹਨਾ, ਸਾਰਾ ਕੁਛ ਵੀ ਬਰਬਾਦ ਹੋ ਗਿਆ, ਲੋਕਾਂ ਦੇ ਵਿਚਾਰਿਆਂ ਦੇ ਘਰ ਹਨਾ, ਤੇ ਵਿੱਚ ਹੀ ਪਸ਼ੂ ਪਾਣੀ 'ਚ ਰੁੜੀ ਜਾਂਦੇ ਆ। ਇਹ ਦੇਖ ਕੇ ਵੀਰੇ ਬਹੁਤ ਦੁੱਖ ਲੱਗਿਆ। ਤੇ ਦੂਜਾ ਦੁੱਖ ਵੀਰੇ ਇਸ ਤੋਂ ਵੀ ਵੱਡਾ ਗਾ, ਤੇ ਸਾਡੇ ਵੀ ਮੇਰੇ ਪੇਕੇ ਪਿੰਡ ਸਾਡੇ ਗੁਆਂਢੀਆਂ ਦਾ ਮੁੰਡਾ, ਚਾਚੇ ਤਾਇਆਂ ਦਾ, ਤੇ ਉਹ ਮਾੜੀ ਸੰਗਤ ਦੀ ਭੇਟ ਚੜ੍ਹ ਗਿਆ ਵੀਰੇ, ਤੇ ਉਹ ਨਾ ਚਿੱਟੇ ਦੀ ਓਵਰਡੋਜ਼ ਨਾਲ ਉਹਦੀ ਡੈਥ ਹੋ ਗਈ ਤੇ ਮੰਗਲਵਾਰ ਨੂੰ। ਤੇ ਇਹਦਾ ਵੀਰੇ ਬਹੁਤ ਦੁੱਖ ਲੱਗਿਆ, ਕਿਉਂਕਿ ਨਾ ਵੀ ਆਪਾਂ ਨੂੰ ਆਪਣੇ ਸਕੇ ਭੈਣ ਭਰਾ ਵਰਗਾ ਸੀਗਾ, ਬੇਸ਼ੱਕ ਵੀ ਉਹ ਸਕੇ ਚਾਚੇ ਦਾ ਪੁੱਤ ਨਹੀਂ ਸੀ, ਕਿਉਂਕਿ ਵੀਰੇ ਸਾਡਾ ਇਹ ਜੱਦੀ ਪਿੰਡ ਨਹੀਂ ਗਾ, ਸਾਡਾ ਜੱਦੀ ਪਿੰਡ ਭਾਈ ਰੂਪੇ ਕੋਲੇ ਆ, ਬਾਈ ਲੱਖੇ ਸਿਧਾਣੇ ਦੇ ਪਿੰਡ ਕੋਲੇ, ਬੁਰਜ ਗਿੱਲ ਪਿੰਡ ਸਾਡਾ। ਸਾਡੇ ਮੇਰੇ ਸਕੇ ਚਾਚਾ ਜੀ ਤੇ ਤਾਇਆ ਜੀ ਉੱਥੇ ਰਹਿੰਦੇ ਨੇ। ਤੇ ਪਰ ਇੱਥੇ ਹੈ ਨਾ ਆਂਢ ਗੁਆਂਢ ਨੂੰ ਅਸੀਂ ਵੀ ਆਪਣੇ ਚਾਚੇ ਤਾਇਆਂ ਤੋਂ ਵੀ ਵੱਧ ਕੇ ਸਮਝਦੇ ਹਾਂ, ਕਿਉਂਕਿ ਵੀਰੇ ਸੁਰਤੀ ਹੈ ਨਾ ਇੱਥੇ ਸੰਭਲੀ ਹੈ ਸਾਡੀ। ਸਾਨੂੰ ਚਾਲੀ ਪੰਤਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਲਹਿਰੇ ਬੇਗੇ ਪਿੰਡ, ਤੇ ਸਾਨੂੰ ਇਹੀ ਸਕਿਆਂ ਨਾਲੋਂ ਵੱਧ ਕੇ ਨੇ। ਤੇ ਪਰ ਵੀਰੇ ਹੈ ਨਾ ਕਿਸੇ ਦਾ ਪੁੱਤ ਵੀ ਐਂ ਭਰੀ ਜਵਾਨੀ 'ਚ ਜਾਣਾ ਨਹੀਂ ਚਾਹੀਦਾ। ਪੱਚੀ ਛੱਬੀ ਸਾਲ ਉਮਰ ਸੀਗੀ ਵੀਰੇ ਦੀ, ਤੇ ਚਿੱਟੇ ਦੀ ਓਵਰਡੋਜ਼ ਨਾਲ ਉਹਦੀ ਡੈਥ ਹੋ ਗਈ। ਸਾਡੇ ਪਿੰਡ ਨਾ ਇਹ ਛੇਵੀਂ ਡੈਥ ਹੋਈ ਹੈਗੀ ਚਿੱਟੇ ਨਾਲ, ਤੇ ਆਹ ਤਿੰਨ ਤਾਂ ਹੁਣੀ ਹੋ ਗਈਆਂ ਮਹੀਨੇ ਡੇਢ ਮਹੀਨੇ 'ਚ ਹੀ। ਪਰ ਉਹਨਾਂ ਦਾ ਪਰਿਵਾਰਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ, ਮਗਰੋਂ ਮਾਂ ਪਿਓ ਬਿਲਕਦੇ ਦੇਖੇ ਨਹੀਂ ਜਾਂਦੇ। ਵੀਰ ਬਣ ਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਸੁਧਰ ਜੋ ਵੀਰੇ, ਜਿਹੜਾ ਵੀ ਹੈ ਨਾ ਇਸ ਦਲਦਲ 'ਚ ਫਸਿਆ ਨਿਕਲਿਆ ਉਹ ਵੀਰ ਬਣ ਕੇ, ਕਿਉਂਕਿ ਪਰਿਵਾਰ ਹੈ ਨਾ ਜਮਾਂ ਬਿਖਰ ਜਾਂਦੇ ਆ, ਝੱਲੇ ਨਹੀਂ ਜਾਂਦੇ ਮਾਂ ਪਿਓ, ਕਿਸੇ ਦਾ ਕੁਝ ਨਹੀਂ ਜਾਂਦਾ ਵੀਰੇ, ਬਸ ਮਗਰੋਂ ਮਾਂ ਪਿਓ ਬਿਲਕਦੇ ਰਹਿ ਜਾਂਦੇ ਆ। ਇਹ ਸਾਡਾ ਬਹੁਤ ਹੀ ਜ਼ਿਆਦਾ ਲਾਇਕ ਮੁੰਡਾ ਸੀਗਾ, ਬਹੁਤ ਹੀ ਜ਼ਿਆਦਾ, ਬਹੁਤ ਸੋਹਣਾ ਨੇਚਰ ਸੀ ਤੇ ਕਰਦਾ ਵੀ ਬਹੁਤ ਸੀ ਵੀਰੇ ਸਕੇ ਭੈਣ ਭਰਾਵਾਂ ਤੋਂ ਵੱਧ ਕੇ। ਤੇ ਉਸ ਦਿਨ ਅਸੀਂ ਵੀ ਉਦੋਂ ਖਬਰ ਸੁਣੀ ਤੇ ਬਸ ਯਕੀਨ ਨਾ ਆਇਆ, ਕਿਉਂਕਿ ਉਹ ਅੱਧਾ ਘੰਟਾ ਪਹਿਲਾਂ ਹੀ ਸਾਡੇ ਘਰੋਂ ਗਿਆ ਸੀ, ਵੀਰੇ ਨਾਲ ਗੱਲਾਂ ਕਰ ਰਿਹਾ ਸੀ, ਤੇ ਅੱਧੇ ਘੰਟੇ 'ਚ ਹੀ ਬਸ ਉਹਦੀ ਮੌਤ ਬਣ ਗਈ। ਤੇ ਉਹਨੇ ਚਿੱਟੇ ਦਾ ਟੀਕਾ ਲਾਇਆ ਤੇ ਬਸ ਉਹ ਬਾਂਹ 'ਚ ਹੀ ਲੱਗਿਆ ਰਹਿ ਗਿਆ, ਤੇ ਬਹੁਤ ਦੁੱਖ ਹੁੰਦਾ ਵੀਰੇ। ਤੇ ਵੀਰ ਬਣ ਕੇ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਆ, ਆਪਾਂ ਵੀਡੀਓ ਵੀ ਬਸ ਇਸੇ ਕਰਕੇ ਬਣਾਈ ਵੀ ਹੋ ਸਕਦਾ ਵੀ ਕਿਸੇ ਭੈਣ ਭਰਾ ਤੱਕ ਆਪਣਾ ਦੁੱਖ ਦਰਦ ਪਹੁੰਚੇ, ਕਿਉਂਕਿ ਹੁਣ ਬਹੁਤ ਸਾਰੀਆਂ ਭੈਣਾਂ ਵੀ ਹੈ ਨਾ ਇਸ ਦਲਦਲ 'ਚ ਫਸੀਆਂ ਨੇ। ਤੇ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਕ ਨੂੰ ਦੇਖ ਕੇ ਦੂਜਾ ਸੁਧਰ ਜੋ ਬਾਈ ਬਣ ਕੇ।
ਕਿਉਂਕਿ ਜਿਹੜੇ ਸਾਡੇ ਪਹਿਲਾਂ ਵੀ ਹੈ ਨਾ ਵੀ ਮੁੰਡਿਆਂ ਦੀ ਡੈਥ ਹੋਈ ਆ, ਉਹ ਵੀ ਇਹਦੇ ਦੋਸਤ ਹੀ ਸੀਗੇ। ਅਤੇ ਚਲੋ ਹੈ ਨਾ, ਜਦੋਂ ਇੱਕ ਐਂ ਹੋ ਜਾਂਦਾ, ਦੂਸਰੇ ਨੂੰ ਸਮਝਣਾ ਚਾਹੀਦਾ। ਪਰ ਆਪਣੀਆਂ ਸਰਕਾਰਾਂ ਪਤਾ ਨਹੀਂ ਕਦੋਂ ਜਾਗਰੂਕ ਹੋਣਗੀਆਂ। ਚਿੱਟਾ ਖਤਮ ਕਰਤਾ, ਐਂ ਕਰਤਾ, ਪਰ ਚਿੱਟਾ ਵੀਰੇ ਸ਼ਰੇਆਮ ਵਿਕਦਾ। ਅਤੇ ਜਦੋਂ ਹੈ ਨਾ ਕਹਿੰਦੇ ਹੁੰਦੇ ਨੇ ਜਿਹਤੇ ਪਈ ਆ ਉਹੀ ਜਾਣਦਾ। ਹੁਣ ਵੀ ਆਪਦੇ ਘਰ ਤੱਕ ਅੱਗ ਆਈ ਆ, ਤਾਂ ਕਰਕੇ ਹੈ ਨਾ ਸੇਕ ਲੱਗਦਾ। ਅਤੇ ਕਿਉਂਕਿ ਪਹਿਲਾਂ ਨਹੀਂ ਪਤਾ ਸੀ ਇੰਨਾ। ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਵੀ ਬੇਸ਼ੱਕ ਆਪਣਾ ਉਹ ਸਕਾ ਨਹੀਂ ਸੀ, ਸਕਾ ਭਾਈ ਨਹੀਂ ਸੀਗਾ, ਪਰ ਸ਼ ਸਕਿਆਂ ਨਾਲੋਂ ਵੱਧ ਕੇ ਸੀ ਵੀਰੇ, ਬਹੁਤ ਜ਼ਿਆਦਾ ਮੋਹ ਪਿਆਰ ਕਰਦਾ ਸੀ। ਜਦੋਂ ਵੀ ਮੈਂ ਫੋਨ ਲਾਉਣਾ ਅਤੇ ਉਹਨੇ ਸਾਡੇ ਘਰੇ ਹੋਣਾ ਹੀ ਹੋਣਾ, ਅਤੇ ਉਹਦੀ ਫੋਨ ਫੜ ਲੈਣਾ ਅਤੇ ਕਹਿ ਦਿੰਦਾ, ਦੱਸ ਤੈਨੂੰ ਮੈਂ ਕਦੋਂ ਲੈ ਕੇ ਜਾਵਾਂ, ਤੂੰ ਆਉਂਦੀ ਨਹੀਂ ਸਾਨੂੰ ਮਿਲਣ, ਤੈਨੂੰ ਆਪਦੇ ਕੰਮਾਂ ਦਾ ਲੱਗਿਆ ਰਹਿੰਦਾ। ਮੈਂ ਕਹਿੰਦੀ ਸਾਡੇ ਘਰੇ ਨਹੀਂ ਸਰਦਾ। ਆਹੋ ਪਹਿਲਾਂ ਕਿਵੇਂ ਸਰਦਾ ਸੀ, ਤੈਨੂੰ ਐਂ ਨਹੀਂ ਆਪਦੇ ਭੈਣ ਭਾਈਆਂ ਨੂੰ ਮਿਲ ਕੇ ਆਉਣਾ। ਬਹੁਤ ਜ਼ਿਆਦਾ ਪਿਆਰ ਸੀ ਸਾਡਾ। ਅਤੇ ਮਾਂ ਪਿਓ ਵੀਰੇ ਬਿਲਕਦੇ ਦੇਖੇ ਨਹੀਂ ਜਾਂਦੇ। ਵੀਰ ਬਣ ਕੇ ਸਾਰਿਆਂ ਨੂੰ ਆਪਾਂ ਵਾਰੀ ਵਾਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਹਾਂ ਕਿ ਪਲੀਜ਼ ਵੀਰੇ ਹੈ ਨਾ ਇਸ ਦਲਦਲ ਚੋਂ ਨਿਕਲ ਜਾਓ, ਜਿਹੜੇ ਵੀ ਫਸੇ ਵੇ ਆ, ਇੱਕ ਦੂਜੇ ਨੂੰ ਦੇਖ ਕੇ ਸੁਧਰ ਜਾਓ। ਇਹ ਵੀ ਵਿਚਾਰਾ ਵੈਸੇ ਸੁਧਰ ਗਿਆ ਸੀਗਾ, ਉਹਨਾਂ ਨੇ ਸੈਂਟਰ 'ਚ ਛੱਡਿਆ ਸੀਗਾ ਅਤੇ ਵਧੀਆ ਨਸ਼ਾ ਪੱਤਾ ਛੱਡ ਗਿਆ ਸੀ, ਸਿਹਤ ਵੀ ਬਹੁਤ ਸੋਹਣੀ ਹੋ ਗਈ ਸੀਗੀ। ਪਰ ਮਾੜੀ ਕਿਸਮਤ ਆ ਨਾ ਉਸ ਦਿਨ ਵੀ ਜਿਹੜਾ ਉਹਨੇ ਕੁਝ ਨਾ ਸੋਚਿਆ, ਬਸ ਪਿੱਛੇ ਬਿਲਕਦੇ ਛੱਡ ਗਿਆ ਮਾਂ ਪਿਓ, ਇੱਕ ਭਰਾ ਉਹਦਾ ਵੱਡਾ। ਅਤੇ ਭਰੀ ਜਵਾਨੀ 'ਚ ਨਾ ਜਿਹਦੇ ਬੱਚੇ ਚਲੇ ਜਾਂਦੇ ਆ, ਉਹ ਮਾਂ ਪਿਓ ਦਾ ਕੀ ਜੀਣਾ ਵੀਰੇ ਪੱਚੀ ਛੱਬੀ ਸਾਲਾਂ ਦੀ ਉਮਰ 'ਚ। ਅਤੇ ਇੱਕ ਜਿਹੜਾ ਪਿੰਡੋਂ ਸਾਡੇ ਹੋਰ ਮੁੰਡਾ ਮੁੱਕਿਆ ਸੀਗਾ, ਅਤੇ ਉਹ ਵਿਚਾਰਾ ਇਕੱਲਾ ਹੀ ਸੀ, ਉਹਦੇ ਨਾ ਭੈਣ ਨਾ ਭਰਾ। ਦੇਖੋ ਹੁਣ ਮਾਂ ਪਿਓ ਦਾ ਕੌਣ ਸਹਾਰਾ, ਅਤੇ ਘਰਾਂ ਦੇ ਘਰ ਬਰਬਾਦ ਹੋਈ ਜਾਂਦੇ ਵੀਰੇ। ਅਤੇ ਕਿਉਂਕਿ ਕੁਛ ਤਾਂ ਪਹਿਲਾਂ ਤੰਗ ਕਰਦੇ ਨੇ ਹੈ ਨਾ ਵੀ ਨਸ਼ਾ ਲਿਆਉਣ ਨੂੰ ਘਰੋਂ ਪੈਸੇ ਮੰਗਦੇ ਨੇ ਵੀ ਸਾਨੂੰ ਪੈਸੇ ਦਿਓ ਅਸੀਂ ਨਸ਼ਾ ਲਿਆਉਣਾ, ਅਤੇ ਚੀਜ਼ਾਂ ਚੱਕ ਚੱਕ ਵੇਚਦੇ ਨੇ। ਪਰ ਬਾਅਦ 'ਚ ਹੈ ਨਾ ਜਦੋਂ ਐਂ ਖਤਮ ਹੋ ਜਾਂਦੇ ਨੇ, ਬਸ ਫਿਰ ਕੀ ਬਚ ਜਾਂਦਾ ਹੈ ਨਾ ਮਾਂ ਪਿਓ ਕੋਲੇ। ਵੀਰ ਬਣ ਕੇ ਤੁਸੀਂ ਸੁਧਰ ਜਾਓ ਵੀ ਜਿਹੜਾ ਵੀ ਮੇਰਾ ਭੈਣ ਭਾਈ ਇਹ ਨਸ਼ੇ ਕਰਦਾ, ਇੱਕ ਦੂਜੇ ਕੰਨੀ ਦੇਖ ਕੇ ਸੁਧਰਨਾ ਚਾਹੀਦਾ। ਬਸ ਇਹੀ ਰੀਜਨ ਸੀ ਵੀਰੇ, ਆਪਾਂ ਹੈ ਨਾ ਵੀਡੀਓ ਪਾਈ ਨਹੀਂ ਕਿਉਂਕਿ ਮਨ ਹੀ ਨਹੀਂ ਕਰਿਆ ਹੈ ਨਾ। ਇੱਕ ਤਾਂ ਜਿਵੇਂ ਤੁਹਾਨੂੰ ਦੱਸ ਹੀ ਰਿਹਾ ਨਾ ਵੀ ਆਹ ਪੰਜਾਬ ਦੇ ਹਾਲਾਤ ਦੇਖ ਕੇ, ਅਤੇ ਬਸ ਦੂਜਾ ਭਾਣਾ ਇਹ ਵਰਤ ਗਿਆ ਸਾਡੇ ਨਾਲ। ਅਤੇ ਚਲੋ ਜੀ ਵੀ ਆਪਾਂ ਵੀਡੀਓ ਪਾਇਆ ਵੀ ਕਰਾਂਗੇ, ਕਿਉਂਕਿ ਹੈ ਨਾ ਆਪਾਂ YouTube ਜਦੋਂ ਆਪਾਂ ਸਾਈਨ ਕਰਦੇ ਹਾਂ ਅਤੇ ਉਦੋਂ ਹੁੰਦਾ ਵੀ ਆ ਵੀ ਰੈਗੂਲਰ ਰੈਗੂਲਰ ਵੀਡੀਓ ਪਾਉਣੀ ਆ, ਅਤੇ ਰੈਗੂਲਰ ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਨਾ, ਆਪਾਂ ਤੋਂ ਪੈਂਦੀ ਨਹੀਂ, ਪਰ ਫੇਰ ਵੀ ਚਲੋ ਤਿੰਨ ਚਾਰ ਦਿਨਾਂ ਤੋਂ ਪਾਉਣੇ ਹੁੰਦੇ ਆ।
ਤੇ ਪਾਇਆ ਵੀ ਕਰਾਂਗੇ, ਕਿਉਂਕਿ ਤੁਹਾਨੂੰ ਆਪਾਂ ਵਾਅਦਾ ਕਰਿਆ ਸੀ ਜਿਵੇਂ ਆਪਣੀ ਵੀ ਮੱਝ ਸੂਈ ਆਪਾਂ ਪ੍ਰੋਪਰ ਦੱਸਾਂਗੇ ਆਪਾਂ ਕੀ ਕੀ ਚੀਜ਼ਾਂ ਪਾ ਰਹੇ ਹਾਂ। ਬਸ ਐਂ ਮਨ ਹੀ ਨਹੀਂ ਕਰਿਆ ਵੀਰੇ ਵੀਡੀਓ ਬਣਾਉਣ ਦਾ। ਬਸ ਇਹਦੇ ਆਪਾਂ ਹੁਣ ਕਾੜੇ ਸਟਾਰਟ ਕਰੇ ਵੇ ਆ, ਕੜ ਵੀ ਚੱਲ ਪਿਆ ਦਾ। ਚਲੋ ਹੁਣ ਦੁੱਧ ਤੇ ਆਊਗੀ ਵਧੀਆ। ਹੁਣ ਤੱਕ ਆਪਾਂ ਇਹਨੂੰ ਕੁਛ ਪਾਇਆ ਨਹੀਂ ਸੀਗਾ, ਫੇਰ ਵੀ ਇਹ ਬਾਰਾਂ ਤੇਰਾਂ ਲੀਟਰ ਦੁੱਧ ਦੇ ਰਹੀ ਸੀ। ਬਸ ਇਕੱਲੇ ਚਾਰ 'ਤੇ ਸੀ, ਨਾ ਕੋਈ ਫੀਡ, ਨਾ ਕੋਈ ਲੇਟੀ, ਨਾ ਕੋਈ ਕਾੜਾ, ਕੁਛ ਨਹੀਂ ਸੀ ਇਹਨੂੰ। ਤੇ ਚਲੋ ਫੇਰ ਵੀ ਇੰਨਾ ਵਧੀਆ ਦੁੱਧ ਦੇ ਰਹੀ ਸੀ। ਤੇ ਚਲੋ ਹੁਣ ਅੱਗੇ ਜਿਹੜਾ ਵੀ ਕੁਛ ਆਪਾਂ ਇਹਨੂੰ ਪਾਵਾਂਗੇ ਤੇ ਉਹ ਤੁਹਾਡੇ ਨਾਲ ਪੂਰੀ ਜਾਣਕਾਰੀ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਤੇ ਆਹ ਵੀਡੀਓ ਪਾਉਣੀ ਜ਼ਰੂਰੀ ਸੀ ਵੀਰੇ, ਮਨ ਤਾਂ ਕਰਦਾ ਨਹੀਂ ਸੀ ਵੀ ਹੋ ਸਕਦਾ ਕੋਈ ਵੀਰ ਸੁਧਰ ਜੇ ਦੇਖ ਕੇ। ਤੇ ਇੱਕ ਆਪਾਂ ਨੂੰ ਦੂਸਰੀਆਂ ਗੋਲੀਆਂ ਦਾ ਕਮੈਂਟ ਬਹੁਤ ਆਉਂਦਾ, ਜਿਹੜਾ ਆਪਾਂ ਉਹਦੇ ਬਰੀਡੋ ਵੈਟ ਦੱਸਣਾ ਸੀ, ਵਿੱਚ ਭੈਣ ਭਰਾਵਾਂ ਦੇ ਐਵੇਂ ਵੀ ਕਮੈਂਟ ਆਇਆ, ਕਹਿੰਦੇ ਤੁਸੀਂ ਦਿਓ ਨਾ ਵੀ ਇਹਦੇ ਨਾਲ ਮੱਝਾਂ ਰਹਿੰਦੀਆਂ ਨਹੀਂ। ਤੇ ਵੀਰੇ ਆਪਾਂ ਤੁਹਾਨੂੰ ਦੱਸਿਆ ਹਨਾ, ਆਪਣੀ ਭੈਣ ਕਹਿਣੇ ਦਿੱਤੀ ਸੀ, ਉਹਨਾਂ ਦੀ ਪੰਜ ਮਹੀਨਿਆਂ ਦੀ ਗੱਭਣ ਆ ਝੋਟੀ, ਤੇ ਕਹਿੰਦੇ ਵੀ ਇਹਦੇ ਨਾਲ ਬਿਮਾਰ ਹੋ ਜਾਂਦੀਆਂ, ਤੇ ਪਰ ਨਹੀਂ ਵੀਰੇ ਉਹਨਾਂ ਨੂੰ ਕੋਈ ਚੱਕਰ ਨਹੀਂ। ਸਾਡੇ ਤਾਏ ਕਹਿਣ ਦਿੱਤੀ ਸੀ, ਉਹਨਾਂ ਦੇ ਵੀ ਸਿਰਫ ਦੋ ਗੋਲੀਆਂ ਨਾਲ ਵੀ ਹੀਟ 'ਚ ਆ ਗਈ ਸੀ ਮੱਝ। ਤੇ ਮਿਲਦੀਆਂ ਕਹਿੰਦੇ ਹੁੰਦੇ ਕਿੱਥੋਂ ਆ ਵੀਰੇ, ਮੈਡੀਕਲ ਤੋਂ ਹੀ ਮਿਲਦੀਆਂ। ਹੋ ਸਕਦਾ ਹਨਾ ਵੀ ਕੰਪਨੀ ਹੋਰ ਦੇ ਦੇਣ, ਪਰ ਇਹਦੇ ਰਿਜ਼ਲਟ ਤਾਂ ਆਪਾਂ ਦੇਖਿਆ ਵੀਰੇ। ਇੱਕ ਬਿਆਸ ਤੋਂ ਆਪਾਂ ਨੂੰ ਫੋਨ ਆਇਆ ਸੀਗਾ, ਉਹ ਕਹਿੰਦੇ ਸਾਨੂੰ ਕੰਪਨੀ ਹੋਰ ਮਿਲ ਗਈ, ਵੀ ਉਹਨਾਂ ਨੇ ਸਾਰੀਆਂ ਦੇਤੀਆਂ ਸੀਗੀਆਂ ਚਾਰ ਪੰਜ ਗੋਲੀਆਂ, ਕਹਿੰਦੇ ਸੀ ਹਜੇ ਤੱਕ ਵੀ ਕੋਈ ਰਿਜ਼ਲਟ ਨਹੀਂ ਮਿਲਿਆ। ਤੇ ਹੋ ਸਕਦਾ ਵੀਰੇ ਹੌਲੀ ਹੌਲੀ ਮਿਲ ਜੇ, ਤੇ ਜੇ ਮਿਲਿਆ ਹੋਇਆ ਤਾਂ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਾਫੀ ਦਿਨ ਹੋ ਗਏ ਉਹਨਾਂ ਨਾਲ ਉੱਤੇ ਗੱਲ ਹੋਈ ਸੀ ਆਪਣੀ। ਤੇ ਮੈਡੀਕਲ ਤੋਂ ਹੀ ਮਿਲਦੀਆਂ ਵੀਰੇ, ਬਰੀਡੋ ਵੈਟ ਨਾਂ ਇਹਨਾਂ ਦਾ। ਤੇ ਆਪਾਂ ਨੂੰ ਤਾਂ ਰਿਜ਼ਲਟ ਵਧੀਆ ਲੱਗੇ ਵੀਰੇ, ਜਿਹੜੇ ਵਧੀਆ ਲੱਗਦੇ ਆ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਬਸ ਬਾਕੀ ਕੰਮ ਤਾਂ ਵੀਰੇ ਹੈ ਨਾ ਆਪਾਂ ਫੇਰ ਗੱਲ ਕਰਦੇ ਹਾਂ ਬਾਕੀ ਕੰਮਾਂ ਬਾਰੇ, ਪਰ ਆਹ ਬੇਨਤੀ ਵੀਰ ਬਣ ਕੇ ਜ਼ਰੂਰ ਮੰਨ ਲਿਓ, ਜਿਹੜਾ ਵੀ ਮੇਰਾ ਵੀਰ ਹੈ ਨਾ ਇਸ ਦਲਦਲ 'ਚ ਫਸਿਆ ਗਾ, ਚਿੱਟੇ ਵਰਗੇ ਰੋਗ ਲੱਗਿਆ ਜਿਹਨੂੰ ਹੈ ਨਾ, ਵੀਰ ਬਣ ਕੇ ਛੱਡ ਦਿਓ, ਕਿਉਂਕਿ ਬਸ ਹੈ ਨਾ ਘਰ ਬਰਬਾਦ ਹੋ ਜਾਂਦਾ ਵੀਰੇ, ਤਬਾਹ ਹੋ ਜਾਂਦਾ। ਸਾਡਾ ਮੁੰਡਾ ਦੇਖੋ ਛੋਟੀ ਜਿਹੀ ਉਮਰ ਦਾ ਸੀ, ਪੱਚੀ ਛੱਬੀ ਸਾਲਾਂ ਦਾ, ਇੰਨਾ ਸੋਹਣਾ ਸੁਨੱਖਾ, ਤੇ ਜਿਹੜਾ ਬਸ ਸਦਾ ਲਈ ਸਾਨੂੰ ਛੱਡ ਕੇ ਵਗ ਗਿਆ। ਪਰ ਇਹ ਉਮਰਾਂ ਜਾਣ ਦੀਆਂ ਨਹੀਂ ਹੁੰਦੀਆਂ। ਬਸ ਸਾਰੇ ਭੈਣ ਭਰਾਵਾਂ ਨੂੰ ਆਪਾਂ ਤਾਂ ਇਹੀ ਕਹਿੰਦੇ ਆ ਵੀਰੇ ਵੀ ਰੱਬ ਬੇਸ਼ੱਕ ਦੀ ਲੈ ਜੇ ਵੀਰੇ, ਆਪਦੀ ਆਪ ਨਾ ਆਪਦੀ ਮੌਤ ਨੂੰ ਸੱਦਾ ਦਿਆ ਕਰੋ, ਕਿਉਂਕਿ ਜੇ ਹੈ ਨਾ ਰੋਗ ਲੱਗਿਆ ਇਹ ਚਿੱਟੇ ਵਰਗਾ ਤਾਂ ਬਸ ਵੀਰ ਦੀ ਜਾਨ ਗਈ। ਤੇ ਵੀਰ ਬਣ ਕੇ ਹੱਥ ਬੰਨ੍ਹ ਕੇ ਮੇਰੀ ਇਹੀ ਬੇਨਤੀ ਹੈਗੀ ਵੀ ਪਲੀਜ਼ ਮੇਰੀ ਬੇਨਤੀ ਨੂੰ ਮੰਨੋ ਤੁਸੀਂ।
ਤੇ ਇਸ ਦਲਦਲ ਚੋਂ ਨਿਕਲੋ ਵੀਰੇ। ਤੇ ਚਲੋ ਬਈ, ਵੀਡੀਓ ਆਪਾਂ ਲੰਬੀ ਨਹੀਂ ਕਰਦੇ ਕਿਉਂਕਿ ਮਨ ਨਹੀਂ ਕਰਦਾ, ਤੇ ਅਗਲੀ ਵੀਡੀਓ ਆਪਾਂ ਜ਼ਰੂਰ ਵਧੀਆ ਲੈ ਕੇ ਆਵਾਂਗੇ। ਤੇ ਚਲੋ ਵੀਰੇ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।